ਯਾਰ ਸਾਰੇ ਅਫਸਰਾਂ ਨੇ ਮੰਮ ਮੈਂ ਜਿਵੇਂ ਜਿਵੇਂ ਸਾਹ ਘੁੱਟ ਲਏ ਹੁੰਦੇ, ਇਸ ਤਰ੍ਹਾਂ ਬਹਿ ਗਏ, ਐਮਰਜੈਂਸੀ ਵਰਗੇ ਹਾਲਾਤ ਬਣ ਗਏ।
ਬਿਲਕੁਲ ਜੀ। ਹੂੰ ਹੂੰ
ਪਤਾ ਲੱਗਿਆ ਵੀ ਇਹਦਾ ਕਾਰਨ ਕੀ ਹੈ। ਉਹ ਕਹਿੰਦੇ ਰਾਜ ਪਲਟੇ ਦੀ ਤਿਆਰੀ ਹੋ ਗਈ ਸੀ, ਰਾਜ ਪਲਟੇ ਵਾਸਤੇ ਤਿਆਰੀ ਕਰ ਲਈ ਸੀ ਸੰਧਵਾਂ ਸਾਹਿਬ ਨੇ।
ਹੂੰ ਹੂੰ
ਕਹਿੰਦੇ ਉਹ ਅਟਕਲਾਂ ਉਟਕਲਾਂ ਤਾਂ ਉਹਨਾਂ ਕੋਲ ਪਹਿਲਾਂ ਹੀ ਹੈਗੀਆਂ ਸੀ, ਉਹ ਪਾ ਕੇ ਕਈ ਵਾਰੀ ਦਿਖਾ ਵੀ ਚੁੱਕੇ ਹੈ।
ਹੂੰ ਹੂੰ
ਔਰ ਸੰਧਵਾਂ ਸਾਹਿਬ ਨੇ ਪੂਰੀ ਤਿਆਰੀ ਵੀ ਕਰ ਲਈ ਸੀ। ਮੈਂ ਆਪਣਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਦੇ ਭਰਾ ਦੀ ਇੱਕ ਗੱਲਬਾਤ ਸੁਣ ਰਿਹਾ ਸੀ ਕਿਸੇ ਪੱਤਰਕਾਰ ਦੇ ਨਾਲ। ਉਹ ਕਹਿੰਦੇ ਸੀ ਜੀ ਬਾਈ ਜੀ ਮੁੱਖ ਮੰਤਰੀ ਬਣ ਕੇ ਤੁਹਾਨੂੰ ਮੁਬਾਰਕਾਂ ਉਹਦਾ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ। ਮੰਨ ਲਿਆ ਸੀ ਉਹਨਾਂ ਨੇ ਵੀ ਆਪਾਂ ਮੁੱਖ ਮੰਤਰੀ ਬਣ ਗਏ, ਇਹ ਗੱਲ ਬਿਲਕੁਲ ਪੱਕੀ ਹੈ।
ਹੂੰ ਹੂੰ ਜੀ। ਹੂੰ ਹੂੰ
ਫਿਰ ਜਿਹੜਾ ਬੰਦਾ ਪਹਿਲੀ ਵਾਰ ਮਿਲਣ ਵਾਸਤੇ ਗਿਆ ਆਮ ਆਦਮੀ ਪਾਰਟੀ ਦੇ ਵਿੱਚੋਂ, ਉਹ ਗਿਆ ਸੀ ਸੰਦੀਪ ਪਾਠਕ।
ਜੀ।
ਕਹਿੰਦੇ ਵੀ ਸੰਦੀਪ ਪਾਠਕ ਨੇ ਜਾ ਕੇ ਉਹਨਾਂ ਨੂੰ ਕਿਹਾ ਵੀ ਮਾਨ ਸਾਹਿਬ ਤੁਸੀਂ ਐ ਕਰੋ, ਤੁਸੀਂ ਥੋੜੇ ਜਿਹੇ ਢਿੱਲੇ ਹੋ, ਨਾਲੇ ਤਾਂ ਕਰਾ ਲਓ ਇਲਾਜ, ਤੇ ਨਾਲੇ ਫਿਰ ਆਪਾਂ ਜਿਹੜਾ ਹੈਗਾ ਅੱਗੇ ਚੋਣਾਂ ਵੀ ਲੜਨੀਆਂ ਦੋ ਹਜ਼ਾਰ ਸਤਾਈ ਦੀਆਂ, ਤੁਸੀਂ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰੋ, ਤੁਸੀਂ ਪ੍ਰਧਾਨਗੀ ਸੰਭਾਲੋ ਤੇ ਆਪਾਂ ਕੋਈ ਆਰਜ਼ੀ ਪ੍ਰਬੰਧ ਕਰ ਲੈਂਦੇ ਹਾਂ, ਕਿਸੇ ਨੂੰ ਲਾ ਲੈਂਦੇ ਛੋਟਾ ਮੋਟਾ ਮੁੱਖ ਮੰਤਰੀ, ਕੰਮ ਉਹ ਕਰੀ ਜਾਊਗਾ।
ਹੂੰ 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 ਹੂੰ
ਕਹਿੰਦੇ ਵੀ ਭਗਵੰਤ ਮਾਨ ਤਾਂ ਚਾਰੇ ਚੱਕ ਕੇ ਪੈ ਗਿਆ। ਉਹ ਕਹਿੰਦਾ ਬੱਲੇ ਤੁਹਾਡੇ ਸ਼ੇਰੋ, ਮੇਰੇ ਨਾਂ ਤੇ ਲਈਆਂ ਵੋਟਾਂ, ਮੈਨੂੰ ਤੁਸੀਂ ਚਿਹਰਾ ਬਣਾ ਕੇ ਲੋਕਾਂ ਤੋਂ ਮੰਗੀਆਂ ਵੋਟਾਂ, ਤੇ ਹੁਣ ਤੁਸੀਂ ਮੈਨੂੰ ਕਿਵੇਂ ਹਟਾਓਗੇ?
ਹੂੰ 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 ਹੂੰ
ਮੈਂ ਨਹੀਂ ਹਟਦਾ, ਮੈਂ ਨਹੀਂ ਅਸਤੀਫਾ ਦਿੰਦਾ।
ਜੀ। ਹੂੰ ਹੂੰ
ਪਰ ਨਾਲ ਚੰਨੀ ਸਾਹਿਬ ਕਹਿੰਦੇ ਵੀ ਜਿਹੜੀ ਗਲਤੀ ਕੈਪਟਨ ਅਮਰਿੰਦਰ ਸਿੰਘ ਤੋਂ ਹੋਈ ਸੀ ਨਾ, ਉਹ ਭਗਵੰਤ ਮਾਨ ਨੇ ਉਹ ਗਲਤੀ ਨਹੀਂ ਕੀਤੀ।
ਜੀ।
ਕੈਪਟਨ ਅਮਰਿੰਦਰ ਸਿੰਘ ਤੇ ਇਲਜ਼ਾਮ ਲੱਗਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਮੋਦੀ ਦੇ ਨਾਲ ਰਲਿਆ ਹੋਇਆ।
ਬਿਲਕੁਲ ਜੀ।
ਵੀ ਉਹ ਕਹਿੰਦੇ ਸੀ ਆਮ ਤੌਰ ਦੇ ਉੱਤੇ ਆਪਾਂ ਦੇਖਿਆ ਨਵਜੋਤ ਸਿੱਧੂ ਕਹਿੰਦਾ ਹੁੰਦਾ ਸੀ ਸਰਕਾਰ ਸਾਡੀ ਆ ਪਰ ਮੁੱਖ ਮੰਤਰੀ ਭਾਜਪਾ ਦਾ ਹੈ।
ਹੂੰ ਹੂੰ
ਕਹਿੰਦੇ ਵੀ ਜਿਵੇਂ ਭਾਜਪਾ ਵਾਲੇ ਕਹਿੰਦੇ ਆ ਉਹ ਉਵੇਂ ਕਰਦੇ ਆ, ਔਰ ਠੀਕ ਹੈ, ਕੋਈ ਸ਼ੱਕ ਨਹੀਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੈਸ਼ਨਲ ਸਿਕਿਉਰਿਟੀ ਦੇ ਮਾਮਲੇ ਆ ਉੱਥੇ ਉਹਦੀ ਲਾਈਨ ਉਹੀ ਸੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੀ।
ਬਿਲਕੁਲ।
ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ, ਤੁਹਾਨੂੰ ਪਤਾ ਤਾਂ ਰਾਤ ਨੂੰ ਆਪਦਾ ਖਾ ਪੀ ਕੇ ਸੌਂ ਗਿਆ ਸੀ, ਤੇ ਰਾਤੇ ਰਾਤ ਜਿਹੜਾ ਹੈਗਾ ਜਿਹੜਾ ਤੁਹਾਡਾ ਉਦੋਂ ਟਵੀਟ ਹੁੰਦਾ ਸੀ, ਟਵੀਟ ਦੇ ਰਾਹੀਂ ਮੀਟਿੰਗ ਬੁਲਾਈ ਕਿ ਵੀ ਤੜਕੇ ਭਾਈ ਸਾਰੇ ਐਮਐਲਏ ਕਾਂਗਰਸ ਭਵਨ ਚ ਆ ਜਿਓ, ਤੇ ਸਵੇਰੇ ਉੱਠਣ ਵੇਲੇ ਉਹਨੂੰ ਪਤਾ ਲੱਗਿਆ ਕਿ ਮੇਰੇ ਖਿਲਾਫ ਮੀਟਿੰਗ ਹੋਈ ਜਾਂਦੀ ਹੈ।
ਹੂੰ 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 ਹੂੰ
ਅਗਰ ਅਗਰ ਉਹ ਉਸ ਵੇਲੇ ਚਾਹੁੰਦਾ ਜਾਂ ਉਹਦਾ ਦਿਮਾਗ ਨੇ ਕੰਮ ਕੀਤਾ ਜਾਂ ਨਹੀਂ ਕੀਤਾ, ਜਾਂ ਉਹਨੇ ਜਾਣਬੁੱਝ ਕੇ ਇਸ ਗੱਲ ਨੂੰ ਕਹਿੰਦਾ ਕਿ ਛੱਡੋ ਪਰੇ ਆਪਾਂ ਲੈਣਾ ਕੀ ਹੈ, ਤਾਂ ਉਹ ਉਦੋਂ ਹੀ ਮੋਦੀ ਨੂੰ ਕਹਿ ਕੇ ਤਿੰਨ ਕੁ ਬੰਦੇ ਚੁਕਵਾ ਲੈਂਦਾ।
ਹੂੰ ਹੂੰ ਹੂੰ
ਇੱਕ ਤਾਂ ਤੁਸੀਂ ਤੁਸੀਂ ਨਾਂ ਲੈਂਦੇ ਹੁੰਦੇ ਤੁਹਾਡੇ ਵਾਲੇ ਹਲਕੇ ਦਾ ਸੀ ਬੁੱਕਲ ਦਾ ਸੱਪ, ਜਿਹਨੇ ਸਭ ਤੋਂ ਵੱਧ ਜਿਹਨੇ ਸਭ ਤੋਂ ਵੱਧ ਮਾਲ ਬਣਾਇਆ ਹੈ, ਤੇ ਜਿਹਦੇ ਜਿਹਦੇ ਹੁਕਮ ਸਾਰੇ ਹੋ ਜਾਂਦੇ ਸੀ।
ਬਿਲਕੁਲ ਜੀ। ਹੂੰ ਹੂੰ
ਇੱਕ ਉਹ ਹੁੰਦਾ, ਇੱਕ ਮਾਈਨਿੰਗ ਮਹਿਕਮੇ ਵਾਲਾ ਚੁਕਵਾ ਲੈਂਦਾ, ਤੇ ਇੱਕ ਮਾਝੇ ਦਾ ਵੱਡਾ ਲੀਡਰ ਹੋਰ ਸੀ।
ਜੀ ਜੀ।
ਤਿੰਨ ਬੰਦਿਆਂ ਨੂੰ ਕਹਿੰਦਾ ਈਡੀ ਵਾਲਿਆਂ ਨੂੰ ਵੀ ਖਿੱਚ ਲਓ ਜੀ ਇਹਨਾਂ ਨੂੰ, ਤੇ ਭੂੰਡਾਂ ਦੀਆਂ ਗੋਲੀਆਂ ਨੂੰ ਕਾਂਗਰਸੀ ਐਮਐਲਏ ਖਿੱਚਣ ਭੱਜੇ ਤੁਰੇ ਆਉਂਦੇ, ਲਓ ਜੀ ਇਸ ਤਾਂ ਤੁਹਾਡੇ ਨਾਲ ਹੈ, ਤੇ ਭਾਵੇਂ ਆਪਣੀ ਰੀਜਨਲ ਪਾਰਟੀ ਬਣਾ ਲੈਂਦਾ।
ਹੂੰ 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 ਜੀ।
ਉਦੋਂ ਉਹ ਗਲਤੀ ਹੋ ਗਈ, ਪਰ ਭਗਵੰਤ ਮਾਨ ਨੇ ਉਹੀ ਗੱਲ ਕੀਤੀ ਜਿਹੜੀ ਹੁਣ ਮੇਰੀ ਜਾਣਕਾਰੀ ਹੈ। ਮੇਰੀ ਜਾਣਕਾਰੀ ਹੈ ਕਿ ਭਗਵੰਤ ਮਾਨ ਜਦੋਂ ਹਸਪਤਾਲ ਚਲਾ ਗਿਆ, ਕਨੈਕਸ਼ਨ ਜੁੜ ਗਿਆ ਅਮਿਤ ਸ਼ਾਹ ਨਾਲ।
ਹੂੰ ਹੂੰ
ਫਿਰ ਕਹਿੰਦੇ ਅਮਿਤ ਸ਼ਾਹ ਨੇ ਆਪਦਾ ਰੰਗ ਦਿਖਾਇਆ, ਇੱਕ ਉਹ ਕਾਲ ਸੈਂਟਰ ਸਕੈਂਡਲ ਹੈ ਸੌ ਕਰੋੜ ਰੁਪਈਏ ਦਾ, ਜਿਹੜਾ ਮਤਲਬ ਆ ਤੁਹਾਡੇ ਜਿਹੜੇ ਤੁਹਾਡੇ ਐਨ ਆਰ ਆਈ ਭੈਣ ਭਰਾ ਬੈਠੇ ਨੇ, ਇਹਨਾਂ ਨਾਲ ਠੱਗੀਆਂ ਮਾਰਦੇ ਸੀ।
ਹੂੰ ਹੂੰ ਜੀ ਜੀ।
ਜਿਹੜੇ ਸਾਈਬਰ ਸੀਗਾ ਇੱਕ ਸਾਈਬਰ ਸਿਸਟਮ ਲਾਇਆ ਸੀ ਉੱਥੇ ਆਪਣੇ ਮੋਹਾਲੀ ਦੇ ਵਿੱਚ।
ਹੂੰ ਹੂੰ
ਉਹ ਇੱਕ ਕੁੜੀ ਸੀ Amanjot Kaur, cyber inspector, cyber ਥਾਣੇ ਦੀ ਇੰਸਪੈਕਟਰ, ਉਹਨੇ ਜਾ ਕੇ ਰੇਡ ਕਰਕੇ ਬੰਦੇ ਫੜ ਲਏ ਸੀ, ਪਰਚਾ ਵੀ ਦਰਜ ਕਰ ਲਿਆ ਸੀ।
ਹੂੰ ਹੂੰ ਜੀ।
ਬਾਅਦ ਦੇ ਵਿੱਚ ਉਸ ਉਸ ਕੁੜੀ ਨੂੰ ਤਫਤੀਸ਼ ਚੋਂ ਕੱਢਤਾ, ਉਹਨੂੰ ਕੱਢਤਾ, ਤਫਤੀਸ਼ ਤੋਂ ਪਾਸੇ ਕਰਤਾ ਤੇ ਇੱਕ ਐਸ I T ਬਣਾਤੀ। ਐਸ I T ਦੀ ਮੁਖੀ ਬਣਾਤੀ ਆਪਣੀ ਬੀਬੀ ਹੈ, ਮੇਰਾ ਨਾਂ ਨਿਕਲ ਗਿਆ ਦਿਮਾਗ ਦੇ ਵਿੱਚੋਂ, ਜੋਤੀ ਯਾਦਵ।
ਜੀ। ਹੂੰ ਹੂੰ
ਜੋਤੀ ਯਾਦਵ ਆਈ ਪੀ ਐਸ ਅਫਸਰ ਹੈ, ਉਹ ਮੋਹਾਲੀ ਲੱਗੀ ਸੀ ਐਸ ਪੀ ਉਹਨਾਂ ਦੇ ਨਾਲ, ਸ਼ਾਇਦ ਅੱਜ ਕੱਲ੍ਹ ਵੀ ਹੋਵੇ।
ਜੀ।
ਉਹਨੂੰ ਲੱਗਦਾ ਐਸ I T the chief ਵੀ ਤੂੰ ਕੁਛ ਕਰ। ਉਹ ਕੌਣ ਹੈ ਬੀਬੀ?
ਹੂੰ ਹੂੰ
ਉਹ ਹੈਗੀ ਹੈ ਹਰਜੋਤ ਬੈਂਸ ਦੀ ਵਾਈਫ। ਤੇ ਹਰਜੋਤ ਜਿਹੜੇ ਬੰਦੇ ਹੈ ਜਿੰਨਾ ਜਿਹੜੇ ਉਸ ਕ੍ਰਾਈਮ ਨਾਲ ਜੁੜੇ ਹੋਏ ਸੀ, ਉਹ ਬੰਦੇ ਸਾਰੇ ਦੇ ਸਾਰੇ ਕਹਿੰਦੇ ਨੰਗਲ ਨਾਲ ਹੀ ਜੁੜੇ ਹੋਏ ਆ ਤੇ ਨੰਗਲ ਦਾ ਹਰਜੋਤ ਬੈਂਸ ਹੈ।
ਜੀ।
ਤਾਂ ਉਹ ਕੇਸ ਜਿਹੜਾ ਹੈਗਾ ਸੀ, ਉਹ ਕੇਸ ਦਰਜ ਹੋ ਗਿਆ ਸੀ। ਉਹ ਕੁੜੀ ਨੇ ਮੁੜ ਕੇ ਡੀਜੀਪੀ ਨੂੰ ਚਿੱਠੀ ਲਿਖਤੀ ਵੀ ਇਹਦੇ ਵਿੱਚ ਹੇਰਾਫੇਰੀ ਹੋਈ ਹੈ, ਹਰਜੋਤ ਬੈਂਸ ਤੇ ਉਹਦੀ ਵਾਈਫ ਵੀ ਇਨਵੋਲਵ ਹੈ।
ਹੂੰ ਹੂੰ
ਤਾਂ ਉਹਦੀ ਚੰਦੀ ਸਾਹਿਬ ਹੁਣ ਉਹ ਕੀ ਹੋਇਆ ਵੀ ਜਦੋਂ ਮਾਨ ਸਾਹਿਬ ਜੇਲ੍ਹ ਆਪਣੇ ਪਏ ਸੀ ਹਸਪਤਾਲ ਦੇ ਵਿੱਚ, ਤੇ ਉਦੋਂ ਹੀ ਈਡੀ ਵਾਲਿਆਂ ਨੇ ਮੰਗ ਲਏ ਸਾਰੇ ਰਿਕਾਰਡ ਮੰਗ ਲਏ ਵੀ ਆਹ ਹਰਜੋਤ ਬੈਂਸ ਵਾਲਾ ਤੇ ਇਹਦੀ ਵਾਈਫ ਵਾਲਾ ਵੀ ਦੇ ਦਿਓ ਸਾਨੂੰ ਰਿਕਾਰਡ, ਤੇ ਅਗਾਂਹ ਕਰਦੇ ਆ ਗੱਲ।
ਜੀ। ਹੂੰ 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 ਹੂੰ
ਉੱਥੋਂ ਇਹਨਾਂ ਦੀ ਗੱਲ ਖਿੱਲਰ ਗਈ ਕਿ ਹੁਣ ਫਾਰ the time being Bhagwant Mann ਬਚ ਗਿਆ।
ਹੂੰ ਹੂੰ
ਇਹ ਗੱਲ ਤਾਂ ਰਹੀ ਇੱਥੇ। ਅਗਲੀ ਆ ਹੁਣ ਪੰਚਾਇਤਾਂ ਦੀ ਗੱਲ।
ਜੀ।
ਭਗਵੰਤ ਮਾਨ ਉਹਨਾਂ ਨੇ ਇਹ ਗੱਲ ਕਹੀ ਸੀ ਪੰਚਾਇਤਾਂ ਦੇ ਮਾਮਲੇ ਦੇ ਵਿੱਚ ਵੀ ਭਾਈ ਐਤਕੀ ਪੰਚਾਇਤਾਂ ਜਿਹੜੀਆਂ ਹੈਗੀਆਂ ਭਾਈਚਾਰੇ ਨਾਲ ਚੁਣੀਆਂ ਜਾਣ, ਜੇ ਕੋਈ ਸਰਬਸੰਮਤੀ ਕਰ ਲੂ ਪੰਜ ਲੱਖ ਰੁਪਏ ਦੇਵਾਂਗੇ।
ਹੂੰ ਹੂੰ ਜੀ।
ਪਰ ਹੁਣ ਪੰਜ ਲੱਖ ਤਾਂ ਚਲੋ ਵੱਖਰੀ ਗੱਲ ਹੈ, ਦੇਣੇ ਚੰਗੀ ਗੱਲ ਹੈ। ਕਈ ਸਿਆਣੇ ਲੋਕ ਹੈਗੇ ਪਿੰਡਾਂ ਦੇ, ਉਹਨਾਂ ਨੇ ਪੰਚਾਇਤਾਂ ਸਰਬਸੰਮਤੀ ਨਾਲ ਚੁਣਨੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਕਈ ਇੱਕ ਪਿੰਡਾਂ 'ਚ ਤਾਂ ਚੰਦੀ ਸਾਹਿਬ ਇੰਨੀ ਵਧੀਆ ਪਿਰਤ ਪਈ ਹੈ ਵੀ ਜਿਹੜੇ ਸਿਆਣੇ ਬੰਦੇ ਆ ਪਿੰਡ ਦੇ ਮੋਹਤਬਰ ਬਹਿ ਜਾਂਦੇ ਵੀ ਜਿਹਨੇ ਜਿਹਨੇ ਭਾਈ ਚੋਣ ਲੜਨੀ ਆ ਜਾਓ ਸਾਹਮਣੇ, ਤੇ ਫਿਰ ਉਹਨਾਂ ਦੀ ਇੰਟਰਵਿਊ ਲੈਂਦੇ, ਇੰਟਰਵਿਊ ਲੈ ਕੇ ਵੀ ਦੱਸ ਤੇਰੇ ਕੋਲ ਕੀ ਪ੍ਰੋਗਰਾਮ ਆ, ਤੂੰ ਕੀ ਕਰੇਗਾ।
ਬਿਲਕੁਲ ਜੀ। ਹੂੰ
ਇਹਦੇ ਨਾਲ ਮੇਰਾ ਖਿਆਲ ਇਹਦਾ ਸਾਡਾ ਸਥਾਨਕ ਪੱਧਰ ਦਾ ਪ੍ਰਸ਼ਾਸਨ ਆ ਮਜ਼ਬੂਤ ਹੋਊਗਾ, ਉਹਦੇ ਤੇ ਉਹ ਸਰਬਸੰਮਤੀਆਂ ਕਰਵਾ ਰਹੇ।
ਹੂੰ ਹੂੰ ਜੀ।
ਲੇਕਿਨ ਕਈ ਥਾਵਾਂ ਦੇ ਉੱਤੇ ਗੱਲ ਇਹ ਵੀ ਉੱਥੇ ਧੱਕਾ ਮੁੱਕੀ ਵੀ ਹੋ ਰਹੀ ਹੈ।
ਹੂੰ ਹੂੰ
ਆਹ ਤੁਹਾਡਾ ਇੱਕ ਜਿਹੜਾ ਜੈਤੋ ਵਾਲਾ ਐਮ ਐਲ ਏ ਹੈ, ਉਹਨੇ ਤਾਂ ਇੱਕ ਪਿੰਡ ਦੇ ਵਿੱਚ ਜਾ ਕੇ ਇੱਕ ਬੰਦਾ ਖੜਾ ਕਰਤਾ, ਕਹਿੰਦਾ ਆਹ ਬੰਦਾ ਖੜਾ ਹੈ ਸਾਡਾ ਮੁੰਡਾ, ਇਹ ਬਣੂਗਾ ਸਰਪੰਚ, ਮੈਂ ਐਲਾਨ ਕਰ ਦਿੰਦੇ ਹਾਂ।
ਜੀ।
ਤੇ ਐਤਕੀ ਜੇ ਇੰਨ ਕੀਤੀ ਤਾਂ ਦੇਖ ਲਓ ਤੁਹਾਡੇ ਨਾਲ ਕੀ ਸਾਨੂੰ ਬਣਾਉਣੇ ਆਉਂਦੇ ਹੈ, ਰਗੜੇ ਕੱਢ ਦਿਆਂਗੇ।
ਹੂੰ ਜੀ।
ਕਹਿੰਦਾ ਸਧਾਰਨ ਸਧਾਰਨ ਘਰਾਂ ਦੇ ਧੀ ਪੁੱਤ ਤੋਂ ਝੱਲੇ ਨਹੀਂ ਜਾਂਦੇ, ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਅੱਗੇ ਬਾਹਾਂ ਫੜ ਫੜ ਕੇ ਕੱਢਦੇ, ਹੁਣ ਇਹਦਾ ਮੈਂ ਐਲਾਨ ਕਰ ਦਿੰਦਾ, ਇਹ ਬਣ ਗਿਆ।
ਜੀ।
ਇਹ ਤੋਂ ਅੰਦਾਜ਼ਾ ਲਾ ਲਓ ਤੁਸੀਂ ਆਪ ਵੀ ਗੱਲ ਕਿੱਧਰ ਨੂੰ ਜਾ ਰਹੀ ਹੈ।
ਹੂੰ ਹੂੰ
ਦੂਜਾ ਇੱਕ ਹਰਦੋਵਾਲ ਪਿੰਡ ਹੈ ਮੇਰੇ ਖਿਆਲ ਉਧਰ ਤੁਹਾਡੇ ਗੁਰਦਾਸਪੁਰ ਜ਼ਿਲ੍ਹੇ 'ਚ, ਉੱਥੇ ਇੱਕ ਬੰਦੇ ਨੇ ਆ ਕੇ ਉੱਥੇ ਬੋਲੀ ਲਾਤੀ ਜੀ ਸਰਪੰਚੀ ਦੀ, ਤੇ ਬੋਲੀ ਦੋ ਕਰੋੜ ਰੁਪਈਏ ਦੇ ਪਹੁੰਚ ਗਈ ਹੈ।
ਜੀ। ਹੂੰ ਹੂੰ ਵਾਹ ਜੀ ਵਾਹ।
ਤੇ ਜਿਹਨੇ ਦੋ ਕਰੋੜ ਰੁਪਈਏ ਦੇ ਬੋਲੀ ਲਾਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬੰਦਾ ਹੈ, ਔਰ ਉਹਦੇ ਗਲ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਟਕਾ ਜਿਹਾ ਉਹ ਵੀ ਪਾਇਆ ਹੋਇਆ ਸੀ।
ਹੂੰ ਹੂੰ ਜੀ ਜੀ।
ਅਜੇ ਬੋਲੀ ਚੱਲੀ ਜਾਂਦੀ ਹੈ, ਰੁਕੀ ਨਹੀਂ। ਉਹ ਕਹਿੰਦੇ ਬੋਲੀ ਫੇਰ ਚੱਲੂਗੀ ਇੱਕ ਦੋ ਦਿਨ, ਸ਼ਾਇਦ ਇਹ ਤੋਂ ਵੀ ਜ਼ਿਆਦਾ ਵੱਧ ਜੇ।
ਦੱਸੋ।
ਹੂੰ ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਮੈਂ ਚਲੋ ਠੀਕ ਹੈ ਪਿੰਡਾਂ ਵਾਸਤੇ ਪੈਸਾ ਵੀ ਚਾਹੀਦਾ ਹੁੰਦਾ ਹੈ, ਜੇ ਚੰਨੀ ਸਾਹਿਬ ਇਹ ਗੱਲ ਹੋ ਗਈ ਤਾਂ ਮੈਨੂੰ ਫਿਰ ਆਜ਼ਾਦੀ ਤੋਂ ਪਹਿਲਾਂ ਵਰਗੇ ਹਾਲਾਤ ਲੱਗਦੇ ਇੰਡੀਆ ਦੇ, ਉਹੋ ਜਿਹੇ ਹਾਲਾਤ ਬਣ ਜਾਣਗੇ ਕਿ ਪੈਸੇ ਵਾਲਾ ਬੰਦਾ ਹੀ ਜਿਹੜਾ ਹੈਗਾ ਉਹ ਪੰਚ ਸਰਪੰਚ ਬਣ ਸਕਦਾ।
ਜੀ, ਹੂੰ ਹੂੰ
ਕੱਲ੍ਹ ਨੂੰ ਫਿਰ ਇਹ ਆ ਜਾਊ ਵੀ ਜਿਹਦੇ ਕੋਲੇ ਪੰਜਾਹ ਕਿੱਲੇ ਜ਼ਮੀਨ ਹੋਊਗੀ ਵੋਟ ਹੀ ਉਹ ਪਾ ਸਕਦਾ, ਜਾਂ ਜਿਹੜਾ ਵੱਡਾ ਅਫਸਰ ਹੋਊਗਾ ਵੋਟ ਹੀ ਉਹ ਪਾ ਸਕਦਾ।
ਹੂੰ ਹੂੰ
ਲੋਕਤੰਤਰ ਦਾ ਕੀ ਮਤਲਬ ਰਹਿ ਗਿਆ?
ਜੀ,
ਲੋਕਤੰਤਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ, ਤਾਂ ਫਿਰ ਖਰੀਦੋ ਫਰੋਖਤ ਹੋ ਗਈ।
ਹੂੰ
ਉਹ ਅਗਲੇ ਕਹਿੰਦੇ ਜੀ ਲਓ ਅਸੀਂ ਇਹ ਪਿੰਡ ਨੂੰ ਮਦਦ ਦਿੰਦੇ ਹਾਂ ਜੀ, ਪਿੰਡ ਦੀ ਮਦਦ ਲੈ ਲਓ, ਐਨ ਆਰ ਆਈ ਭੈਣ ਭਰਾ ਬਥੇਰੀਆਂ ਮਦਦਾਂ ਭੇਜਦੇ, ਉਹਨਾਂ ਨੇ ਕਦੇ ਕਿਹਾ ਵੀ ਸਾਨੂੰ ਸਰਪੰਚ ਬਣਾ ਦਿਓ, ਸਾਨੂੰ ਪੰਚ ਬਣਾ ਦਿਓ।
ਬਿਲਕੁਲ ਜੀ।
ਬਹੁਤੇ ਵਾਰੀ ਤਾਂ ਉਹਨਾਂ ਦੇ ਪਰਿਵਾਰ ਦਾ ਨਾਂ ਵੀ ਲਿਖ ਕੇ ਤੇ ਬਾਅਦ ਚ ਢਾਹ ਦਿੰਦੇ ਆ ਤੇ ਸਰਪੰਚ ਆਪਦਾ ਨਾਂ ਪਾ ਲੈਂਦਾ।
ਹੂੰ ਹੂੰ ਜੀ।
ਇਹ ਜਿਹੜੀ ਇਸ ਕਿਸਮ ਦੀ ਗੱਲ ਚੱਲੀ ਹੋਈ ਹੈ, ਹੁਣ ਕਾਫੀ ਰਫੜ ਪਿਆ ਇਹਦੇ ਤੇ।
ਹੂੰ ਹੂੰ
ਹੁਣ ਨਾਲ ਇੱਕ ਬੰਦਾ ਕੁਲਜਿੰਦਰ ਸਿੰਘ ਨਾਂ ਦਾ ਇੱਕ ਸੱਜਣ ਹੈ ਚੰਡੀਗੜ੍ਹ ਤੋਂ, ਉਹਨੇ ਪਟੀਸ਼ਨ ਪਾਤੀ ਹਾਈਕੋਰਟ ਦੇ ਵਿੱਚ।
ਜੀ,
ਉਹ ਕਹਿੰਦਾ ਜੀ ਨੋਟੀਫਿਕੇਸ਼ਨ ਰੱਦ ਕਰੋ ਇਹ ਚੋਣਾਂ ਵਾਲਾ। ਕਿਉਂ? ਕਹਿੰਦੇ ਇੱਕ ਤਾਂ ਇਹਦੇ ਵਿੱਚ ਟੈਕਨੀਕਲ ਨੁਕਸ ਕਈ ਹੈ। ਸਭ ਤੋਂ ਵੱਡਾ ਟੈਕਨੀਕਲ ਨੁਕਸ ਤਾਂ ਇਹ ਹੈ ਕਿ ਪੰਜ ਦਿਨ ਦਾ ਸਮਾਂ ਹੁੰਦਾ ਨੋਟੀਫਿਕੇਸ਼ਨ ਤੋਂ ਬਾਅਦ ਤੇ ਇਹਦੇ ਵਿੱਚ ਅੱਠ ਦਿਨ ਦਾ ਕਰਤਾ।
ਹੂੰ
ਦੂਜਾ ਇਸ ਵੇਲੇ ਰੌਲਾ ਬੜਾ ਪਈ ਜਾਂਦਾ ਜੀ ਵੀ ਬਹੁਤੇ ਪਿੰਡਾਂ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਪਹਿਲਾਂ ਚੱਲਦੀ ਹੁੰਦੀ ਸੀ ਨਾ, ਪਹਿਲਾਂ ਰਿਜ਼ਰਵੇਸ਼ਨ ਹੁੰਦੀ ਸੀਗੀ ਜ਼ਿਲ੍ਹਾ ਪੱਧਰ ਤੇ, ਹੁਣ ਇਹਨਾਂ ਨੇ ਕਰਤੀ ਬਲਾਕ ਪੱਧਰ ਤੇ।
ਜੀ, ਹੂੰ ਹੂੰ
ਬਲਾਕ ਪੱਧਰ ਦਾ ਮਤਲਬ ਕੀ ਹੈ ਵੀ ਸਾਰਾ ਬਲਾਕ ਜਿਹੜਾ ਹੈਗਾ ਇੱਕ ਐਮਐਲਏ ਦੇ ਮਾਤਹਿਤ ਆ ਜਾਂਦਾ, ਐਮਐਲਏ ਨੇ ਰਿਜ਼ਰਵ ਕਰਨੇ ਆ ਪਿੰਡ, ਜਿਹੜਾ ਮਰਜ਼ੀ ਇਹ ਕਰਦੇ ਰਿਜ਼ਰਵ।
ਜੀ।
ਮੈਂ ਸੁਣ ਰਿਹਾ ਸੀ ਬਿਕਰਮ ਸਿੰਘ ਮਜੀਠੀਆ ਨੂੰ, ਉਹਦੇ ਇਲਾਕੇ ਦੇ ਵਿੱਚ ਇੱਕ ਪਿੰਡ ਹੈ ਜੀ ਜਿਹੜੇ ਪਿੰਡ ਦੇ ਵਿੱਚ ਇੱਕ ਵੀ ਦਲਿਤ ਭਰਾ ਨਹੀਂ ਰਹਿੰਦਾ।
ਹੂੰ ਹੂੰ
ਰਿਜ਼ਰਵੇਸ਼ਨ ਦਾ ਇੱਕ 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 ਵੀ ਬੰਦਾ ਮਤਲਬ ਉੱਥੇ ਕੋਈ ਖੜਾ ਹੋਣ ਵਾਲਾ ਵੀ ਹੈ ਨਹੀਂ, ਕੋਈ ਵੋਟਰ ਵੀ ਹੈ ਨਹੀਂ।
ਹੂੰ ਹੂੰ
ਮਾਂ ਦੇ ਪੁੱਤਾਂ ਨੇ ਚੱਕ ਕੇ ਉਹ ਵੀ ਰਿਜ਼ਰਵ ਕਰਤਾ। ਉਹ ਮੇਰਾ ਖਿਆਲ ਆ ਵੀ ਖਾਧੀ ਖਾਧੀ ਪੀਤੀ ਤੇ ਐਮਐਲਏ ਸਾਹਿਬ ਦੇ ਦਿਮਾਗ 'ਚ ਆ ਗਿਆ ਨਾ ਵੀ ਯਾਰ ਆਹ ਪਿੰਡ ਦਾ ਬੰਦਾ ਨਹੀਂ, ਆਪਾਂ ਸਰਪੰਚ ਬਣ ਜਾਣਾ, ਕਿਤੇ ਮਜੀਠੀਏ ਦਾ ਬੰਦਾ ਨਾ ਬਣ ਜੇ, ਉੱਥੇ ਕਰਤਾ।
ਬਿਲਕੁਲ ਜੀ। ਜੀ,
ਇਸ ਕਰਕੇ ਗੜਬੜ ਕਾਫੀ ਹੋਈ ਹੈ। ਪੰਜਾਬ ਸਰਕਾਰ ਤੋਂ ਹਾਈਕੋਰਟ ਨੇ ਅੱਜ ਜਵਾਬ ਮੰਗ ਲਿਆ ਤੇ ਅੱਜ ਹਾਈਕੋਰਟ ਨੂੰ ਜਵਾਬ ਦੇਣਾ, ਪੰਜਾਬ ਸਰਕਾਰ ਕੀ ਜਵਾਬ ਦਿੰਦੀ ਆਪਾਂ ਦੇਖਦੇ ਹਾਂ ਜੀ।
ਹੂੰ ਹੂੰ
ਪਰ ਪੰਚਾਇਤਾਂ ਨੂੰ ਲੈ ਕੇ ਚੰਗੀ ਗੱਲ ਹੈ ਕਿ ਬਹੁਤੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣ ਰਹੀਆਂ, ਉਹ ਵਧੀਆ ਗੱਲ ਹੈ।
ਜੀ।
ਪਰ ਜਿਹੜੀ ਰਾਜਸੀ ਦਖਲਅੰਦਾਜ਼ੀ ਕਹੀ ਸੀ ਮਾਨ ਸਾਹਿਬ ਨੇ ਕਿ ਰਾਜਸੀ ਦਖਲਅੰਦਾਜ਼ੀ ਨਹੀਂ ਹੋਊਗੀ, ਮੈਨੂੰ ਤਾਂ ਲੱਗਦਾ ਜੀ ਰਾਜਸੀ ਦਖਲਅੰਦਾਜ਼ੀ ਕਾਫੀ ਵੱਧ ਗਈ ਹੈ।
ਜੀ।
ਇਹ ਤੋਂ ਬਾਅਦ ਰਾਜਸੀ ਦਖਲਅੰਦਾਜ਼ੀ ਕੀ ਹੋਊ ਜਦੋਂ ਐਮਐਲਏ ਕਹੇ ਕਿ ਜੀ ਆਹ ਮੈਂ ਤਾਂ ਬੰਦਾ ਖੜਾ ਕਰਤਾ ਸਰਪੰਚ ਇਹੀ ਬਣੂ।
ਹੂੰ ਹੂੰ
ਜਦੋਂ ਐਮਐਲਏ ਜਿਹੜੇ ਆ ਆਪਦੀਆਂ ਜੇਬਾਂ 'ਚ ਲਿਸਟਾਂ ਲਈ ਫਿਰਨ, ਉਹ ਮੁੜ ਕੇ ਹੁਕਮ ਦੇ ਦਿੰਦੇ ਜੀ ਆਹ ਰਿਜ਼ਰਵ ਕਰਤਾ ਤੇ ਆਹ ਜਨਰਲ ਕਰਤਾ। ਸਾਡੇ ਭੁੱਚੋ ਹਲਕੇ ਦੇ ਵਿੱਚ ਲਹਿਰਾ ਪਿੰਡ ਹੈ ਜੀ, ਉੱਥੇ ਪਿੰਡਾਂ ਪਿੰਡ ਦੇ ਲੋਕਾਂ ਨੇ ਧਰਨਾ ਲਾਤਾ, ਸੜਕ ਰੋਕਤੀ, ਜੀਟੀ ਰੋਡ ਰੋਕਤੀ।
ਜੀ।
ਉਹ ਕਹਿੰਦੇ ਜੀ ਸਾਡਾ ਪਿੰਡ ਪਹਿਲਾਂ ਜਨਰਲ ਸੀ, ਮੁੜ ਕੇ ਐਮਐਲਏ ਨੇ ਰਿਜ਼ਰਵ ਕਰਾਤਾ।
ਹੂੰ ਹੂੰ
ਕਈ ਇਲਜ਼ਾਮ ਇਹ ਵੀ ਲਾਈ ਜਾਂਦੇ, ਕਹਿੰਦੇ ਜੀ ਕਈ ਐਮਐਲਏ ਇਹੋ ਜਿਹੇ ਜਿਹੜੇ ਦੋਨਾਂ ਪਾਸਿਆਂ ਤੋਂ ਪੈਸੇ ਲੈ ਕੇ ਜਨਰਲ ਕਰਾਉਂਦੇ ਵੀ ਲੈ ਕੇ ਤੇ ਰਿਜ਼ਰਵ ਕਰਾਉਂਦੇ ਵੀ ਲੈ ਕੇ, ਇੱਕ ਨਵਾਂ ਕਾਰੋਬਾਰ ਸ਼ੁਰੂ ਹੋ ਗਿਆ।
ਜੀ।
ਤੇ ਇੱਥੇ ਉਹਨਾਂ ਜਦੋਂ ਸਧਾਰਨ ਘਰਾਂ ਦੇ ਧੀਆਂ ਪੁੱਤਾਂ ਦੀ ਗੱਲ ਆਉਂਦੀ ਹੈ, ਵਧੀਆ ਗੱਲ ਸਧਾਰਨ ਘਰਾਂ ਦੇ ਧੀ ਪੁੱਤ ਬਣੇ ਬਣ ਜਾਣ, ਪਰ ਜਿਹੜੇ ਬਣਾਉਣ ਵਾਲੇ ਆ ਤਾਂ ਉਹ ਆ ਜਿਹੜੇ ਆਪ ਪੰਚ ਵੀ ਨਹੀਂ ਬਣ ਸਕਦੇ।
ਹੂੰ ਹੂੰ
ਆਮ ਆਦਮੀ ਪਾਰਟੀ ਦੇ ਬਹੁਤੇ ਬੰਦੇ ਉਹ ਹੈ ਜਿਹੜੇ ਪੰਚੀ ਦਾ ਵੀ ਸਟੇਟਸ ਨਹੀਂ ਸੀ ਰੱਖਦੇ, ਪਰ ਹਨੇਰੀ ਦੇ ਵਿੱਚ ਐਮਐਲਏ ਬਣ ਗਏ।
ਹੂੰ ਹੂੰ
ਹੁਣ ਉਹ ਐਮਐਲਏ ਜਿਹੜੇ ਹੈਗੇ ਲੋਕਤੰਤਰ ਨੂੰ ਡਿਕਟੇਟ ਕਰ ਰਹੇ ਹੈ। ਇਹ ਦੇਖਦੇ ਜੀ ਲੋਕਤੰਤਰ ਕਿਹੋ ਜਿਹਾ ਬਣਦਾ ਹੈ। ਬਾਕੀ ਹਾਈਕੋਰਟ ਦੇ ਵਿੱਚੋਂ ਦੇਖਦੇ ਫੈਸਲਾ ਕੀ ਆਉਂਦਾ ਹੈ ਜੀ।
ਹਾਂ ਬਿਲਕੁਲ ਜੀ, ਚੱਲਦੇ ਆਪਾਂ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਜਿੱਥੇ ਸਰਕਾਰਾਂ ਜਾਂ ਸਟੇਟ ਹੋਵੇ ਜਾਂ ਦੂਜੇ ਆਪਣੀ ਜਿਹੜੀ ਡੂੰਘੀ ਸਟੇਟ ਜਿਹਨੂੰ ਆਪਾਂ ਡੀਪ ਕਹਿ ਦਿੰਦੇ ਆ, ਉਹ ਹੋਵੇ, ਤੇ ਕਿੱਥੇ ਤਾਂ ਇਹ ਆਪਦੇ ਆਲੋਚਕ ਨਹੀਂ ਜਰਦੇ, ਉਹਨਾਂ ਨੂੰ ਫੜ ਫੜ ਅੰਦਰ ਕਰਦੇ ਆ, ਮਤਲਬ ਵੀ ਬਿਨਾਂ।
ਹਾਂਜੀ।